ਹਾਂਜੀ ਕਿਸਾਨ ਭਰਾਓ, ਚੈੱਕ ਕਰੋ ਜੀ ਕਣਕ। ਇਹ ਕਣਕ ਪੰਜਾਹ ਦਿਨ ਦੀ ਹੋ ਚੁੱਕੀ ਹੈ। ਇਸ ਕਿਸਾਨ ਭਰਾ ਨੇ ਪੰਜਾਹ ਦਿਨ ਦੀ ਮਿਹਨਤ ਇਸ ਕਣਕ ਉੱਤੇ ਲਾਈ ਹੈ। ਤੁਸੀਂ ਮਿਹਨਤ ਦਾ ਅੰਦਾਜ਼ਾ ਕਣਕ ਦੀ ਗਰੋਥ ਵੇਖ ਕੇ ਲਾ ਸਕਦੇ ਹੋ। ਪੰਜ ਸਾਲਾਂ ਤੋਂ ਇਸ ਕਿਸਾਨ ਭਰਾ ਨੇ ਕਦੇ ਖੇਤ ਵਿੱਚ ਅੱਗ ਨਹੀਂ ਲਾਈ ਔਰ ਇਹ ਕਣਕ ਹੈਪੀ ਸੀਡਰ ਨਾਲ ਕੀਤੀ ਹੈ ਬਿਜਾਈ। ਇਸ ਕਣਕ ਦੀ ਹਾਈਟ ਦਾ ਅੰਦਾਜ਼ਾ ਤੁਸੀਂ ਝੋਨੇ ਦੇ ਬੂਟਿਆਂ ਤੋਂ ਲਾ ਸਕਦੇ ਹੋ ਔਰ ਟਿਲਰਿੰਗ ਵੀ ਕਾਫੀ ਜ਼ਿਆਦਾ ਹੈ। ਖੇਤ ਵਿੱਚ ਪਰਾਲੀ ਹੋਣ ਕਰਕੇ ਨਦੀਨਾਂ ਦੀ ਕੋਈ ਜ਼ਿਆਦਾ ਸਮੱਸਿਆ ਨਹੀਂ ਆਈ। ਗੁੱਲੀ ਡੰਡਾ ਵੀ ਬਹੁਤ ਘੱਟ ਹੀ ਹੋਇਆ ਸੀ, ਜੋ ਪਹਿਲੀ ਸਪਰੇਅ ਨਾਲ ਹੀ ਕੰਟਰੋਲ ਵਿੱਚ ਆ ਗਿਆ। ਹੋਰ ਖਾਸ ਗੱਲ ਇਹ ਹੈ ਕਿ ਕਣਕ ਅਜੇ ਵੀ ਆਪਣਾ ਟਿਲਰਿੰਗ ਵਧਾ ਰਹੀ ਹੈ। ਉਸ ਦਾ ਅੰਦਾਜ਼ਾ ਤੁਸੀਂ ਇਹ ਸੋਟਾ ਟਿਲਰਿੰਗ ਵੇਖ ਸਕਦੇ ਹੋ ਕਿ ਕਣਕ ਅਜੇ ਵੀ ਬੂਟਾ ਮਾਰ ਰਹੀ ਹੈ ਔਰ ਇਸ ਉੱਪਰ ਕੋਈ ਵੀ ਸਪਰੇਅ ਨਹੀਂ ਕੀਤੀ। ਅੱਜ ਕੱਲ੍ਹ ਕਿਸਾਨ ਭਰਾ ਮੈਗਨੀਸ਼ੀਅਮ ਦੀ ਸਪਰੇਅ ਵੀ ਕਰੀ ਜਾਂਦੇ ਨੇ ਅਤੇ ਕਈ ਟਿਲਰਿੰਗ ਵਧਾਉਣ ਵਾਸਤੇ ਵੀ ਸਪਰੇਆਂ ਕਰਦੇ ਨੇ, ਪਰ ਇਸ ਕਣਕ 'ਤੇ ਕੋਈ ਸਪਰੇਅ ਨਹੀਂ ਕੀਤੀ। ਪੰਜਾਹ ਤੋਂ ਸੱਠ ਦਿਨ ਕਣਕ ਦੀ ਸਾਂਭ ਸੰਭਾਲ ਵਾਸਤੇ ਬਹੁਤ ਜ਼ਰੂਰੀ ਨੇ, ਇਸ ਦਾ ਝਾੜ ਵਧਾਉਣ ਵਾਸਤੇ। ਹੋਰ ਕਿਸਾਨ ਭਰਾ ਦੇ ਮੁਤਾਬਿਕ ਸਿਰਫ ਇਸ ਕਣਕ ਨੂੰ ਹੁਣ ਦੂਜਾ ਪਾਣੀ ਹੀ ਲਾਇਆ ਜਾਏਗਾ ਔਰ ਲੋੜ ਪੈਣ 'ਤੇ ਸਿਰਫ ਗੱਭੇ 'ਤੇ ਕੋਈ ਸਪਰੇਅ ਕੀਤੀ ਜਾਏਗੀ। ਹੋਰ ਇਹ 'ਚ ਕੋਈ ਵੱਢਣ ਤੱਕ ਕੋਈ ਵੀ ਇਹਦੇ 'ਚ ਨਾ ਕੋਈ ਖਾਦ ਔਰ ਨਾ ਕੋਈ ਸਪਰੇਅ ਕੀਤੀ ਜਾਏਗੀ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।